ਮਿਸਰ ਦੇ Sharm El Sheikh ਵਿਖੇ ਹਾਲ ਹੀ ਵਿੱਚ ਹੋਈ ਸ਼ਾਂਤੀ ਵਾਰਤਾ, ਜਿਸ ਨੂੰ 2025 ਗਾਜ਼ਾ ਸ਼ਾਂਤੀ ਸੰਮੇਲਨ ਵਜੋਂ ਜਾਣਿਆ ਜਾਂਦਾ ਹੈ, ਨੇ ਵਿਸ਼ਵ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਇਹ ਸੰਮੇਲਨ 13 ਅਕਤੂਬਰ 2025 ਨੂੰ Sharm El Sheikh International Convention Centre ਵਿੱਚ ਹੋਇਆ, ਜਿੱਥੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਬਹੁਤ ਹੀ ਵੱਡੀ ਭੂਮਿਕਾ ਨਿਭਾਈ। ਇਸ ਵਾਰਤਾ ਦਾ ਮੁੱਖ ਉਦੇਸ਼ ਗਾਜ਼ਾ ਵਿੱਚ ਇਜ਼ਰਾਈਲ ਹਮਾਸ ਜੰਗ ਨੂੰ ਖਤਮ ਕਰਨ ਵਾਲੀ ਸ਼ਾਂਤੀ ਯੋਜਨਾ ਨੂੰ ਲਾਗੂ ਕਰਨਾ ਸੀ। ਇਸ ਨਾਲ 10 ਅਕਤੂਬਰ 2025 ਨੂੰ ਜੰਗਬੰਦੀ ਸ਼ੁਰੂ ਹੋ ਗਈ ਸੀ। ਇਸ ਜੰਗ ਦੀ ਸ਼ੁਰੂਆਤ 7 ਅਕਤੂਬਰ 2023 ਨੂੰ ਹੋਈ ਸੀ, ਜਦੋਂ ਹਮਾਸ ਨੇ ਇਜ਼ਰਾਈਲ ਤੇ ਹਮਲਾ ਕੀਤਾ ਸੀ। ਟਰੰਪ ਨੇ ਇਸ ਤੋਂ ਪਹਿਲਾਂ ਇਜ਼ਰਾਈਲੀ ਕੈਨਸੈਟ ਵਿੱਚ ਭਾਸ਼ਣ ਦਿੱਤਾ ਸੀਗਾ, ਜਿੱਥੇ ਉਹਨਾਂ ਨੇ ਸ਼ਾਂਤੀ ਤੇ ਖੁਸ਼ਹਾਲੀ ਤੇ ਜ਼ੋਰ ਦਿੱਤਾ ਸੀ ਤੇ ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੂੰ ਮਾਫੀ ਦੇਣ ਦੀ ਅਪੀਲ ਵੀ ਕੀਤੀ ਸੀਗੀ ਵਿਸ਼ਵ ਦੇ ਲੀਡਰਾਂ ਨੂੰ। ਇਸ ਸੰਮੇਲਨ ਦੇ ਵਿੱਚ ਲਗਭਗ 30 ਦੇਸ਼ਾਂ ਅਤੇ ਅੰਤਰਰਾਸ਼ਟਰੀ ਸੰਸਥਾਵਾਂ ਦੇ ਨੁਮਾਇੰਦੇ ਸ਼ਾਮਲ ਹੋਏ। ਟਰੰਪ ਨੇ ਤੇ ਜਿਹੜੇ ਮਿਸਰ ਦੇ ਰਾਸ਼ਟਰਪਤੀ ਸੀਗੇ ਅਬਦੇਲ ਫਤਾਹ, ਉਹਨਾਂ ਨੇ ਇਸ ਨੂੰ ਕੰਟਰੋਲ ਕੀਤਾ। ਪੂਰੀ ਮੀਟਿੰਗ ਦੇ ਮੁੱਖ ਭਾਗੀਦਾਰ ਉਹ ਸੀਗੇ। ਹੋਰ ਜਿਹੜੇ ਸ਼ਾਮਲ ਹੋਏ, ਫਰਾਂਸ ਦੇ ਰਾਸ਼ਟਰਪਤੀ ਮੈਕਰੋਨ, ਇਟਲੀ ਦੀ ਪ੍ਰਧਾਨ ਮੰਤਰੀ ਜਾਰਜੀਆ ਮੈਲੋਨੀ, ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ, ਕਤਰ ਦੇ ਅਮੀਰ ਤਮੀਮ ਬਿਨ ਹਮਦ, ਤੁਰਕੀ ਦੇ ਰਾਸ਼ਟਰਪਤੀ ਅਰਦੋਆਨ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਅਤੇ ਭਾਰਤ ਵੱਲੋਂ ਵਿਦੇਸ਼ੀ ਮਾਮਲਿਆਂ ਦੇ ਮੰਤਰੀ ਕੀਰਤੀ ਵਰਧਨ ਸਿੰਘ, ਇਹ ਸਾਰੇ ਲੋਕ ਸ਼ਾਮਲ ਹੋਏ। ਨੋਟ ਕਰਨ ਵਾਲੀ ਗੱਲ ਇਹ ਹੈ ਕਿ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਤੇ ਹਮਾਸ ਦੇ ਕੋਈ ਵੀ ਨੁਮਾਇੰਦੇ ਨੇ ਇਸ ਪ੍ਰੋਗਰਾਮ 'ਚ ਭਾਗ ਨਹੀਂ ਲਿਆ। ਇਰਾਨ ਨੇ ਵੀ ਸੱਦੇ ਨੂੰ ਠੁਕਰਾ ਦਿੱਤਾ। ਇਰਾਨ ਕਹਿੰਦਾ ਅਸੀਂ ਵੀ ਸ਼ਾਮਲ ਨਹੀਂ ਹੋਣਾ। ਯੂਨਾਈਟਿਡ ਨੇਸ਼ਨ ਦੇ ਸੈਕਟਰੀ ਜਨਰਲ ਤੇ ਅਰਬ ਲੀਗ ਦੇ ਲੀਡਰ ਮੌਜੂਦ ਸੀਗੇ ਇਸ ਮੀਟਿੰਗ ਦੇ ਵਿੱਚ। ਵਾਰਤਾ ਵਿੱਚ ਕਈ ਦਿਲ ਛੂਹਣ ਵਾਲੇ ਪਲ ਵੀ ਆਏ, ਇਹੋ ਜਿਹੇ ਪਲ ਵਾਪਰੇ ਜਿਨ੍ਹਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ। ਸਭ ਤੋਂ ਵੱਧ ਭਾਵੁਕ ਮੌਕਾ ਉਦੋਂ ਆਇਆ ਜਦੋਂ ਟਰੰਪ ਨੇ ਆਪਣੇ ਭਾਸ਼ਣ ਦੇ ਵਿੱਚ ਵਿਰਾਮ ਲੈ ਕੇ ਪਾਕਿਸਤਾਨੀ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੂੰ ਬੋਲਣ ਦਾ ਸੱਦਾ ਦਿੱਤਾ। ਟਰੰਪ ਨੇ ਕਿਹਾ ਕਿ ਕੀ ਤੁਸੀਂ ਕੁਝ ਕਹਿਣਾ ਚਾਹੋਗੇ? ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਉਹ ਗੱਲ ਦੁਹਰਾਓ ਜਿਹੜੀ ਆਪਾਂ ਪ੍ਰਾਈਵੇਟ ਤੌਰ ਤੇ ਕੀਤੀ ਸੀ, ਨਿੱਜੀ ਤੌਰ ਤੇ ਜਿਹੜੀ ਗੱਲਬਾਤ ਕੀਤੀ ਸੀ। ਤੇ ਫਿਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ 5 ਮਿੰਟ ਦਾ ਭਾਸ਼ਣ ਦਿੱਤਾ ਤੇ ਟਰੰਪ ਨੂੰ ਕਿਹਾ ਹੈ ਕਿ ਸ਼ਾਂਤੀ ਦਾ ਮਸੀਹਾ ਹੈ, ਸ਼ਾਂਤੀ ਦਾ ਆਦਮੀ ਹੈ, ਤੇ ਟਰੰਪ ਦੇ ਅਣਥੱਕ ਜਿਹੜੇ ਯਤਨ ਆ ਸ਼ਾਂਤੀ ਲਈ, ਉਹਦੀ ਤਾਰੀਫ ਕੀਤੀ। ਉਹਨਾਂ ਨੇ ਕਿਹਾ ਕਿ ਇਹ ਦਿਨ ਆਧੁਨਿਕ ਇਤਿਹਾਸ ਦਾ ਸਭ ਤੋਂ ਵੱਡਾ ਦਿਨ ਹੈ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਕਹਿੰਦੇ, ਕਿਉਂਕਿ ਟਰੰਪ ਨੇ ਦੁਨੀਆ ਨੂੰ ਸ਼ਾਂਤੀ ਅਤੇ ਖੁਸ਼ਹਾਲੀ ਵਾਲੀ ਜਗ੍ਹਾ ਬਣਾਉਣ ਦੇ ਲਈ ਬਹੁਤ ਵੱਡਾ ਕੰਮ ਕੀਤਾ ਹੈ, ਸ਼ਰੀਫ ਸਾਹਿਬ ਕਹਿੰਦੇ। ਸ਼ਰੀਫ ਨੇ ਟਰੰਪ ਨੂੰ ਨੋਬਲ ਸ਼ਾਂਤੀ ਪੁਰਸਕਾਰ ਲਈ ਨਾਮਜ਼ਦ ਵੀ ਕੀਤਾ, ਮੁੜ ਨਾਮਜ਼ਦ ਕੀਤਾ।
ਤੇ ਕਿਹਾ ਕਿ ਭਾਰਤ ਪਾਕਿਸਤਾਨ ਜੰਗ ਨੂੰ ਰੋਕ ਕੇ ਲੱਖਾਂ ਜਾਨਾਂ ਬਚਾਈਆਂ, ਹੁਣ ਗਾਜ਼ਾ ਵਿੱਚ ਸ਼ਾਂਤੀ ਲਿਆ ਕੇ ਮੱਧ ਪੂਰਬ ਵਿੱਚ ਵੀ ਲੱਖਾਂ ਜਾਨਾਂ ਨੂੰ ਬਚਾਉਣ ਦਾ ਯਤਨ ਕਰ ਰਹੇ ਆ। ਸ਼ਰੀਫ ਸਾਹਿਬ ਨੇ ਇਹ ਵੀ ਕਿਹਾ ਕਿ ਬਿਨਾਂ ਟਰੰਪ ਦੇ ਦਖਲ ਤੋਂ ਭਾਰਤ ਪਾਕਿਸਤਾਨ ਜੰਗ ਨਹੀਂ ਰੁਕਣੀ ਸੀ। ਇਹ ਨਿਊਕਲੀਅਰ ਤਾਕਤਾਂ, ਇਹਨਾਂ ਨੇ ਵੱਡੀ ਤਬਾਹੀ ਮਚਾਉਣੀ ਸੀ। ਦੋਨੇ ਪਾਸੇ ਕਾਫੀ ਲੋਕਾਂ ਦਾ ਨੁਕਸਾਨ ਹੋਣਾ ਸੀ, ਕਾਫੀ ਲੋਕਾਂ ਨੇ ਮੌਤ ਦੇ ਘਾਟ ਉਤਾਰੇ ਜਾਣਾ ਸੀ, ਪਰ ਟਰੰਪ ਨੇ ਮੌਕੇ ਤੇ ਇਨਵੋਲਵਮੈਂਟ ਕਰਕੇ ਇਸ ਜੰਗ ਨੂੰ ਰੁਕਾਤਾ ਤੇ ਲੋਕਾਂ ਦੀ ਜਾਨ ਬਚਾ ਲਈ। ਤੇ ਫਿਰ ਟਰੰਪ ਪਤਾ ਕੀ ਕਹਿੰਦੇ? ਕਹਿੰਦੇ ਵਾਹ, ਕਹਿੰਦੇ ਕਿਆ ਬੋਲੇ ਹੋ ਤੁਸੀਂ, ਕਹਿੰਦੇ ਮੈਨੂੰ ਇਸ ਦੀ ਉਮੀਦ ਨਹੀਂ ਸੀ। ਬੇਸ਼ੱਕ ਟਰੰਪ ਨੇ ਖੁਦ ਬੁਲਵਾਇਆ ਹੋਵੇ, ਸਭ ਕੁਝ ਘੜਿਆ ਘੜਾਇਆ ਹੋਵੇ, ਪਰ ਮੌਕੇ ਤੇ ਟਰੰਪ ਚੌਕਾ ਮਾਰ ਗਿਆ। ਕਹਿੰਦਾ ਇਹਦੀ ਉਮੀਦ ਨਹੀਂ ਸੀਗੀ। ਕਹਿੰਦਾ ਇਸ ਤੋਂ ਬਾਅਦ ਕੁਝ ਨਹੀਂ ਕਹਿਣਾ, ਜੋ ਕੁਝ ਕਹਿਣਾ ਸੀ ਕਹਿੰਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਕਹਿਤਾ। ਕਹਿੰਦਾ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕੀਤਾ ਗਿਆ ਸੱਚ, ਤੇ ਕਹਿੰਦਾ ਮੈਂ ਧੰਨਵਾਦ ਕਰਦਾ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ। ਵੈਸੇ ਵਿਸ਼ਵ ਲਈ ਇੱਕ ਬਹੁਤ ਭਾਵੁਕ ਜਿਹਾ ਪਲ ਸੀਗਾ, ਜਿਸ ਨੇ ਸੰਮੇਲਨ ਵਿੱਚ ਮੌਜੂਦ ਲੋਕਾਂ ਨੂੰ ਬਹੁਤ ਪ੍ਰਭਾਵਿਤ ਕੀਤਾ। ਇਕੱਲੇ ਉੱਥੇ ਨਹੀਂ, ਇਹ ਵੀਡੀਓ ਨੂੰ ਜਿਹੜੇ ਜਿਹੜੇ ਲੋਕਾਂ ਨੇ ਦੇਖਿਆ, ਜਿਹੜੇ ਜਿਹੜੇ ਦੇਸ਼ ਦੇ ਵਿੱਚ ਦੇਖਿਆ, ਉਹ ਲੋਕ ਪ੍ਰਭਾਵਿਤ ਹੋਏ ਆ। ਇਹ ਵੀਡੀਓ ਬਹੁਤ ਵਾਇਰਲ ਹੋਈ ਹੈ। ਇਸ ਤੋਂ ਇਲਾਵਾ ਜਦੋਂ ਟਰੰਪ ਨੇ ਸ਼ਾਂਤੀ ਸਮਝੌਤੇ ਵਾਲੇ ਦਸਤਾਵੇਜ਼ਾਂ ਨੂੰ ਉੱਚਾ ਚੁੱਕ ਕੇ ਦਿਖਾਇਆ ਨਾ ਤੇ ਕਿਹਾ ਇਹ ਅਸੰਭਵ ਨੂੰ ਸੰਭਵ ਬਣਾਉਣ ਵਾਲਾ ਯਤਨ ਹੈ ਤੇ ਹੋ ਕੇ ਰਹੇਗਾ, ਉਦੋਂ ਵੀ ਲੋਕਾਂ ਨੇ ਤਾੜੀਆਂ ਮਾਰੀਆਂ ਤੇ ਲੋਕਾਂ ਨੇ ਕਿਹਾ ਕਿ ਇਹ ਦਿਲ ਛੂਹਣ ਵਾਲਾ ਪਲ ਹੈ, ਕਿਉਂਕਿ ਲੰਮੇ ਸਮੇਂ ਤੋਂ ਜੰਗ ਜਿਹੜੀ ਹੋ ਰਹੀ ਸੀ ਉਹਦੇ ਤੋਂ ਬਾਅਦ ਇੱਕ ਉਮੀਦ ਦੀ ਵੱਡੀ ਕਿਰਨ ਸੀ ਤੇ ਲੋਕ ਇਸ ਤੋਂ ਬੜੀ ਉਮੀਦ ਨਾਲ ਦੇਖ ਰਹੇ ਸੀ ਕਾਫੀ ਲੰਮੇ ਸਮੇਂ ਤੋਂ ਕਿ ਟਰੰਪ ਸਾਹਿਬ ਕੁਛ ਨਾ ਕੁਛ ਕਰਨਗੇ। ਕੁਝ ਲੋਕ ਆਲੋਚਨਾ ਵੀ ਕਰ ਰਹੇ ਸੀ ਟਰੰਪ ਦੀ ਕਿ ਸ਼ਾਂਤੀ ਦਾ ਮਸੀਹਾ, ਸ਼ਾਂਤੀ ਦਾ ਮਸੀਹਾ ਕਰ ਰਿਹਾ ਆਪਣੇ ਆਪ ਨੂੰ, ਹੋ ਤਾਂ ਕੁਛ ਰਿਹਾ ਨਹੀਂ। ਇਹ ਜਿਹੜੀ ਇਹਨਾਂ ਨੇ ਜੰਗਬੰਦੀ ਕਰਾਈ ਹੈ, ਇਹਦਾ ਵੀ ਆਉਣ ਵਾਲਾ ਸਮਾਂ ਦੱਸੂਗਾ ਕੀ ਕਰਦੇ ਆ ਟਰੰਪ ਸਾਹਿਬ। ਲੇਕਿਨ ਇੱਕ ਵਾਰੀ ਜ਼ਰੂਰ ਉਹਨਾਂ ਨੇ ਵੱਡਾ ਮਾਰਕਾ ਮਾਰਿਆ, ਇੰਨੇ ਦੇਸ਼ਾਂ ਨੂੰ ਇਕੱਠੇ ਕਰਕੇ ਇੱਕ ਮੰਚ ਤੇ ਬਿਠਾਇਆ ਤੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੂੰ ਮਜਬੂਰ ਕੀਤਾ। ਟਰੰਪ ਨੇ ਪਾਕਿਸਤਾਨ ਤੇ ਭਾਰਤ ਦਾ ਜ਼ਿਕਰ ਬਹੁਤ ਹੀ ਵਧੀਆ ਤਰੀਕੇ ਨਾਲ ਕੀਤਾ, ਸਕਾਰਾਤਮਕ ਤਰੀਕੇ ਨਾਲ ਕੀਤਾ। ਆਪਣੇ ਭਾਸ਼ਣ ਤੇ ਪੱਤਰਕਾਰਾਂ ਨਾਲ ਜਿਹੜੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਉਹਨਾਂ ਦੇ ਬਹੁਤ ਵਧੀਆ ਦੋਸਤ ਹੈ ਤੇ ਉਹਨਾਂ ਨੇ ਕਿਹਾ ਵੀ ਜਿਹੜੇ ਭਾਰਤ ਵਰਗੇ ਵੱਡੇ ਦੇਸ਼ ਨੂੰ ਲੀਡ ਕਰ ਰਹੇ ਆ ਤੇ ਉਹ ਵੀ ਬਹੁਤ ਵਧੀਆ ਬੰਦੇ ਆ, ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਟਰੰਪ ਨੇ ਸ਼ਾਹਬਾਜ਼ ਸ਼ਰੀਫ ਨੂੰ ਤਾਂ ਸਿੱਧੇ ਤੌਰ ਤੇ ਕਹਿਤਾ, ਇਸ਼ਾਰਾ ਕੀਤਾ, ਕਹਿੰਦੇ ਤੁਸੀਂ ਰਲ ਮਿਲ ਕੇ ਰਹੋ ਦੋਨੇ ਜਣੇ, ਦੋਨੇ ਦੇਸ਼। ਤੇ ਪਾਕਿਸਤਾਨ ਦੇ ਬਾਅਦ ਚ ਜਿਹੜੀ ਫੌਜੀ ਲੀਡਰਸ਼ਿਪ ਹੈ, ਮਨੀਰ ਸਾਹਿਬ ਬਹੁਤ ਹੀ ਚੇਤੇ ਟਰੰਪ ਸਾਹਿਬ ਦੇ, ਉਹਦੀ ਬੜੀ ਤਾਰੀਫ ਕੀਤੀ। ਕਹਿੰਦੇ ਦੇਖ ਨਹੀਂ ਰਹੇ ਕਿਤੇ, ਇੱਥੇ ਕਿਤੇ ਹੋਣੇ ਆ। ਕਹਿੰਦੇ ਮੇਰੇ ਫੇਵਰਟ ਫੀਲਡ ਮਾਰਸ਼ਲ ਮਨੀਰ ਸਾਹਿਬ ਕਿੱਥੇ ਹੈ?
ਉਹ ਸ਼ਰੀਫ ਸਾਹਿਬ ਨੂੰ ਕਹਿੰਦੇ ਕਿ ਮੈਨੂੰ ਉਮੀਦ ਹੈ ਕਿ ਭਾਰਤ ਪਾਕਿਸਤਾਨ ਬਹੁਤ ਵਧੀਆ ਤਰੀਕੇ ਨਾਲ ਰਹਿਣਗੇ। ਤੇ ਸ਼ਰੀਫ ਉਹਦੇ ਵੱਲ ਦੇਖ ਕੇ ਮੁਸਕਰਾਏ ਤੇ ਹੱਸ ਕੇ ਸਹਿਮਤੀ ਜਤਾਈ ਵੀ ਹਾਂਜੀ ਹਾਂਜੀ, ਇਕੱਠੇ ਰਵਾਂਗੇ। ਜਿਵੇਂ ਇੱਕ ਬੱਚਾ ਇੱਕ ਟੀਚਰ ਦੇ ਅੱਗੇ ਜਦੋਂ ਟੀਚਰ ਠੋਕਦਾ ਉਹਨੂੰ ਤੇ ਕਹਿੰਦਾ ਵੀ ਕਰੋਗੇ? ਹਾਂਜੀ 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 ਸਰ, ਸਰ ਬਿਲਕੁਲ, ਕਰਨ ਭਾਵੇਂ ਨਾ ਕਰਨ, ਪਰ ਕੇਰਾਂ ਹਾਂ ਜ਼ਰੂਰ ਕਰ ਦੇਣੀ ਹੈ। ਉਹ ਹਿਸਾਬ ਜਿਹਾ ਲੱਗਿਆ ਉੱਥੇ ਨਜ਼ਰ ਆਇਆ। ਜਿਹੜੇ 30 ਕੁ ਲੀਡਰ ਖੜੇ ਸੀਗੇ, ਟਰੰਪ ਸਾਹਿਬ ਉਹਨਾਂ ਦੇ ਮਾਸਟਰ ਸੀਗੇ, ਸਖਤ ਮਾਸਟਰ, ਤੇ ਉਹ ਸਾਰੇ ਜਿਵੇਂ ਟਰੰਪ ਸਾਹਿਬ ਕਹਿ ਦਿੰਦੇ ਸੀ ਜਿਹਦੇ ਵੱਲ ਮੂੰਹ ਕਰਕੇ ਹਾਂਜੀ ਸਰ, ਹਾਂਜੀ ਸਰ, ਐਂ ਕਰ ਰਹੇ ਸੀਗੇ। ਇੱਕ ਇਹ ਵੱਖਰੇ ਤਰ੍ਹਾਂ ਦਾ ਇੱਕ ਉੱਥੇ ਮਾਹੌਲ ਜਿਹਾ ਦੇਖਣ ਨੂੰ ਮਿਲਿਆ। ਟਰੰਪ ਨੇ ਕਿਹਾ ਕਿ ਮੈਂ ਭਾਰਤ ਪਾਕਿਸਤਾਨ ਦੀ ਜਿਹੜੀ ਜੰਗ ਹੈ ਉਹ ਰੁਕਵਾਈ ਹੈ, ਸਿੱਧੇ ਤੌਰ ਤੇ ਕ੍ਰੈਡਿਟ ਲਿਆ। ਉਹਨਾਂ ਨੇ ਕਿਹਾ ਕਿ 4 ਦਿਨਾਂ ਦਾ ਦਖਲ ਇਹਨਾਂ ਨਿਊਕਲੀਅਰ ਤਾਕਤਾਂ ਨੂੰ ਅੱਗੇ ਲੜਨ ਤੋਂ ਬਚਾਇਆ, ਵੱਡੀ ਤਬਾਹੀ ਹੋਣ ਤੋਂ ਬਚਾਇਆ ਤੇ 10 ਮਈ 2025 ਨੂੰ ਪੂਰੀ ਜੰਗਬੰਦੀ ਕਰਾਈ, ਇਹ ਮੈਂ ਕਰਾਈ ਹੈ। ਸਿੱਧੇ ਤੌਰ ਤੇ ਟਰੰਪ ਨੇ ਕ੍ਰੈਡਿਟ ਲਿਆ ਉੱਥੇ ਤੇ ਵਾਰ-ਵਾਰ ਲਿਆ, ਕਈ ਮੰਚਾਂ ਤੇ ਲਿਆ। ਬੇਸ਼ੱਕ ਭਾਰਤ ਇਹ ਕਹਿ ਰਿਹਾ ਕਿ ਫੌਜੀ ਗੱਲਬਾਤ ਨਾ ਹੋਇਆ, ਪਰ ਟਰੰਪ ਨੇ ਇਸ ਨੂੰ ਆਪਣੀ ਕਾਮਯਾਬੀ ਦੱਸਿਆ ਕਿ 8 ਜੰਗਾਂ ਰੁਕਵਾਤੀਆਂ, ਇਹ ਮੇਰੀ ਕਾਮਯਾਬੀ ਹੈ, ਇਹ 8ਵੀਂ ਜੰਗ ਹੈ ਜਿਹੜੀ ਮੈਂ ਰੁਕਵਾਈ ਹੈ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਕੀ ਇਹ ਸਮਝੌਤਾ ਵਿਸ਼ਵ ਲਈ ਕਾਰਗਰ ਹੋਵੇਗਾ? ਇਹ ਸਵਾਲ ਬਹੁਤ ਮਹੱਤਵਪੂਰਨ ਹੈ, ਬਹੁਤ ਇੰਪੋਰਟੈਂਟ ਹੈ। ਸੰਮੇਲਨ ਵਿੱਚ ਹਸਤਾਖਰ ਕੀਤੇ ਗਏ Trump Declaration for Enduring Peace and Prosperity, ਇਹਦੇ ਵਿੱਚ ਗਾਜ਼ਾ ਦਾ ਭਵਿੱਖ, ਸੁਰੱਖਿਆ ਅਤੇ ਮਾਨਵੀ ਜਿਹੜੀ ਹੈਲਪ, ਹਿਊਮੈਨਿਟੇਰੀਅਨ ਹੈਲਪ ਹੈ, ਉਹਦੀ ਗੱਲ ਕੀਤੀ ਗਈ। ਇਸ ਵਿੱਚ ਮਨੁੱਖੀ ਅਧਿਕਾਰਾਂ, ਮਾਣ ਤੇ ਪਵਿੱਤਰ ਸਥਾਨਾਂ ਦੀ ਰੱਖਿਆ, ਅੱਤਵਾਦ ਨੂੰ ਖਤਮ ਕਰਨਾ, ਸਿੱਖਿਆ ਅਤੇ ਪਰਸਪਰ ਸਤਿਕਾਰ ਇੱਕ ਦੂਜੇ ਦਾ, ਦੇਸ਼ਾਂ ਦਾ, ਉਹ ਸਾਰਿਆਂ ਨੂੰ ਉਤਸ਼ਾਹਿਤ ਕੀਤਾ ਗਿਆ। ਵਿਵਾਦਾਂ ਨੂੰ ਕੂਟਨੀਤੀ ਨਾਲ ਹੱਲ ਕਰਨ ਦੀ ਗੱਲ ਕੀਤੀ ਗਈ, ਸਹਿਣਸ਼ੀਲਤਾ ਅਪਣਾਉਣ ਦੀ ਗੱਲ ਕੀਤੀ ਗਈ, ਬਰਾਬਰੀ, ਸਾਂਝੀ ਖੁਸ਼ਹਾਲੀ ਨੂੰ ਅੱਗੇ ਵਧਾਉਣ ਦੀਆਂ ਗੱਲਾਂ ਕੀਤੀਆਂ ਗਈਆਂ। ਇਹ ਸਾਰੀਆਂ ਗੱਲਾਂ ਇਸ ਸਮਝੌਤੇ ਵਿੱਚ ਹੋਈਆਂ। ਇਹ ਜਿਹੜਾ ਸਮਝੌਤਾ ਹੈ, ਇਜ਼ਰਾਈਲ ਤੇ ਉਹਦੇ ਗੁਆਂਢੀਆਂ ਦੇ ਵਿਚਕਾਰ ਰਿਸ਼ਤੇ ਅੱਗੇ ਵਧਾਉਣ ਲਈ, ਵਧੀਆ ਬਣਾਉਣ ਲਈ ਵਚਨਬੱਧ ਤਾਂ ਹੈਗਾ। ਇਹ ਗੱਲ ਆਪਾਂ ਮੰਨਦੇ ਹਾਂ, ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਟਰੰਪ ਨੇ ਇਸ ਨੂੰ ਕਿਹਾ ਕਿ ਇਹ ਮੱਧ ਪੂਰਬ ਵਿੱਚ ਬਹੁਤ ਹੀ ਟਿਕਾਊ ਸ਼ਾਂਤੀ ਲਿਆਉਣ ਦਾ ਇੱਕ ਬਹੁਤ ਹੀ ਵੱਡਾ ਉਪਰਾਲਾ ਹੈ ਤੇ ਸਫਲ ਹੋਵੇਗਾ। ਉਹਨਾਂ ਨੇ ਕਿਹਾ ਕਿ ਇਹ ਅਸੰਭਵ ਨੂੰ ਸੰਭਵ ਬਣਾਉਣ ਵਾਲਾ ਇੱਕ ਬਹੁਤ ਵੱਡਾ ਯਤਨ ਹੈ।
ਮਿਸਰ ਦੇ ਰਾਸ਼ਟਰਪਤੀ ਨੇ ਵੀ ਕਿਹਾ ਕਿ ਸਾਡੇ ਕੋਲੇ ਆਖਰੀ ਮੌਕਾ ਹੈ, ਇਸ ਤੋਂ ਬਾਅਦ ਸਾਨੂੰ ਮੌਕਾ ਨਹੀਂ ਮਿਲਣਾ। ਇਜ਼ਰਾਈਲ ਤੇ ਫਿਲਿਸਤੀਨ ਦੀ ਜੰਗ ਹੈ ਜਿਹੜੀ, ਇਹ ਲੰਮੇ ਸਮੇਂ ਤੋਂ ਚੱਲ ਰਹੀ ਹੈ। ਅਸੀਂ ਅੱਜ ਰੁਕਵਾ ਰਹੇ ਹਾਂ ਤੇ ਜੇ ਅੱਜ ਅਸੀਂ ਰੁਕਾਉਣ ਦੇ ਵਿੱਚ ਨਾਕਾਮਯਾਬ ਰਹੇ ਪੂਰੇ ਮੁਲਕ, 30 ਮੁਲਕ ਆ ਜਿਹੜੇ, ਤੇ ਇਸ ਤੋਂ ਬਾਅਦ ਇਹ ਦਿਨ ਕਦੇ ਨਹੀਂ ਆਏਗਾ। ਇਸ ਤੋਂ ਬਾਅਦ ਵਿਆਪਕ ਤਬਾਹੀ ਹੋਏਗੀ ਜੇ ਸਾਰੇ ਮੁਲਕਾਂ ਨੇ ਤੇ ਖਾਸ ਤੌਰ ਤੇ ਇਜ਼ਰਾਈਲ ਨੇ ਤੇ ਫਿਲਿਸਤੀਨ ਨੇ, ਜਾਣੀ ਗਾਜ਼ਾ ਦੇ ਲੋਕਾਂ ਨੇ, ਜਾਣੀ ਹਮਾਸ ਨੇ ਇਸ ਚੀਜ਼ ਤੇ ਅਸਰ ਨਹੀਂ ਕੀਤਾ, ਇਸ ਚੀਜ਼ ਤੇ ਗੌਰ ਨਾ ਫਰਮਾਇਆ, ਤੇ ਆਉਣ ਵਾਲਾ ਸਮਾਂ ਵਿਆਪਕ ਤਬਾਹੀ ਵਾਲਾ ਹੋਊਗਾ। ਬਹੁਤ ਲੋਕਾਂ ਨੇ ਇਸ ਤੇ ਸ਼ੱਕ ਵੀ ਕੀਤਾ ਹੈ, ਇਹਦੀ ਇਕਾਗਰਤਾ ਤੇ ਸ਼ੱਕ ਕੀਤਾ ਹੈ। ਜਦੋਂ ਇਜ਼ਰਾਈਲ ਤੇ ਹਮਾਸ ਦੇ ਹਸਤਾਖਰ ਹੀ ਨਹੀਂ ਹੋਏ, ਸਾਈਨ ਹੀ ਨਹੀਂ ਹੋਏ, ਤਾਂ ਬਹੁਤ ਸਾਰੇ ਲੋਕਾਂ ਨੂੰ ਇਹ ਅਧੂਰਾ ਲੱਗਦਾ ਹੈ। ਬਹੁਤ ਸਾਰਿਆਂ ਨੂੰ ਲੱਗਦਾ ਹੈ ਕਿ ਇਹ ਸਮਝੌਤਾ ਪੂਰਾ ਹੈ ਹੀ ਨਹੀਂ ਹੈ, ਕਿਉਂਕਿ ਜਿਹੜੇ ਦੇਸ਼ਾਂ ਦੀ ਗੱਲ ਕਰ ਰਹੇ ਉਹਦੇ ਸਾਈਨ ਹੀ ਨਹੀਂ। ਆਲੋਚਕ ਤਾਂ ਇਹ ਕਹਿ ਰਹੇ ਹੈ ਕਿ ਇਹ ਬਹੁਤ ਸਿੱਧਾ ਸਾਦਾ ਸਮਝੌਤਾ ਹੈ ਵੀ ਜੰਗ ਰੁਕਵਾਤੀ, ਕੋਈ ਵਿਸਤਾਰ ਨਹੀਂ, ਕੋਈ ਡਿਟੇਲ ਨਹੀਂ, ਕੋਈ ਵੇਰਵੇ ਨਹੀਂ। ਖੇਤਰੀ ਸ਼ਾਂਤੀ ਉਦੋਂ ਤੱਕ ਨਹੀਂ ਹਾਸਲ ਕੀਤੀ ਜਾ ਸਕਦੀ ਜਦੋਂ ਹਰੇਕ ਗੱਲ ਦਾ ਵੇਰਵਾ ਨਹੀਂ ਪੈਂਦਾ। ਇਹ 'ਚ ਕੋਈ ਵੇਰਵਾ ਹੀ ਹੈ ਨਹੀਂਗਾ। ਗਾਜ਼ਾ ਵਿੱਚ 5 ਮੌਤਾਂ ਹੋਈਆਂ, ਜੰਗਬੰਦੀ ਤੋਂ ਬਾਅਦ ਹੋਈਆਂ, ਇਹ ਬਾਅਦ ਮੌਤਾਂ ਹੋਈਆਂ। ਇਹ ਸਥਿਤੀ ਨੂੰ ਹੋਰ ਨਾਜ਼ੁਕ ਹੋ ਜਾਂਦੀ ਹੈ ਜਦੋਂ ਜੰਗਬੰਦੀ ਹੋ ਜਾਂਦੀ ਹੈ ਤੇ ਫਿਰ ਮੌਤਾਂ ਹੋ ਰਹੀਆਂ। ਇਸੇ ਕਰਕੇ ਇਹ ਕਿਹਾ ਜਾ ਰਿਹਾ ਹੈ ਕਿ ਇਹ ਸਮਝੌਤਾ ਕਾਰਗਰ ਨਹੀਂ, ਇਹ ਸਮਝੌਤਾ ਸਿਰੇ ਨਹੀਂ ਚੜ੍ਹ ਸਕਦਾ। ਨਾ ਇਜ਼ਰਾਈਲ ਨੇ ਮੰਨਣਾ, ਨਾ ਹੀ ਹਮਾਸ ਨੇ ਮੰਨਣਾ। ਦੋਨੇ ਅੜੇ ਹੋਏ ਆ, ਸਖਤ ਆ ਪੂਰੇ। ਫਿਰ ਇਹ ਕਿਵੇਂ ਸਿਰੇ ਚੜੂਗਾ? ਵੈਸੇ ਵਿਸ਼ਵ ਪੱਧਰ ਤੇ ਮੱਧ ਪੂਰਬ ਦੇ ਵਿੱਚ ਸ਼ਾਂਤੀ ਲਿਆਉਣ ਲਈ ਇਹ ਸਮਝੌਤਾ ਬਹੁਤ ਜ਼ਰੂਰੀ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਸਕਦਾ। ਖਾਸ ਕਰਕੇ ਭਾਰਤ ਪਾਕਿਸਤਾਨ ਜਿਹੜੇ ਵਿਵਾਦ ਚੱਲ ਰਹੇ ਆ, ਉਹਨਾਂ ਵਿਵਾਦਾਂ ਨੂੰ ਵੀ ਇਹ ਪ੍ਰਭਾਵਿਤ ਕਰੂਗਾ। ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਪਾਕਿਸਤਾਨ ਦੇ ਸੰਬੰਧ ਵੀ ਸੁਖਾਲੇ ਹੋਣ ਦਾ ਚਾਂਸਸ ਹੈਗੇ ਆ, ਪਰ ਇਸ ਵਿੱਚ ਲੰਮੇ ਸਮੇਂ ਦੀ ਵਚਨਬੱਧਤਾ ਅਸਲ ਵਿੱਚ ਇਹ ਲਾਗੂ ਹੋਵੇ ਨਾ ਹੋਵੇ, ਇਹ ਇੱਕ ਸਵਾਲ ਹੈ, ਇਹ ਇੱਕ ਕੜੀ ਹੈ ਵਿੱਚ। ਕੀ ਇਹ 'ਚ ਲੰਮੇ ਸਮੇਂ ਦੀ ਵਚਨਬੱਧਤਾ ਹੋਊਗੀ? ਕੀ ਅਸਲ ਦੇ ਵਿੱਚ ਲਾਗੂ ਹੋਵੇਗਾ? ਇਹ ਨਹੀਂ ਕਹਿ ਸਕਦੇ। ਵੈਸੇ ਟਰੰਪ ਦੀ ਭੂਮਿਕਾ ਨੇ ਬਹੁਤ ਉਮੀਦ ਜਤਾਈ ਹੈ, ਪਰ ਭਵਿੱਖ ਦੇ ਵਿੱਚ, ਫਿਊਚਰ ਦੇ ਵਿੱਚ ਚੁਣੌਤੀਆਂ ਬਹੁਤ ਨੇ, ਜਿਵੇਂ ਅੱਤਵਾਦ ਦੀ ਚੁਣੌਤੀ, ਆਰਥਿਕ ਮੁੱਦੇ, ਰਾਜਨੀਤਿਕ ਅਸਥਿਰਤਾ ਇਹਨਾਂ ਦੇਸ਼ਾਂ ਦੇ ਵਿੱਚ, ਇਹ ਸਾਰੇ ਮੁੱਦੇ ਆ। ਇਹ ਸਾਰੇ ਮੁੱਦੇ ਇਸ ਸਮਝੌਤੇ ਨੂੰ ਖੋਖਲਾ ਕਰਦੇ ਆ। ਪਰ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਨੇਪਰੇ ਵੀ ਚੜ੍ਹੇ ਚੀਜ਼, ਕਿਉਂਕਿ ਅਗਰ ਅਰਬ ਕੰਟਰੀ ਚਾਹੁੰਦੇ ਆ ਕਿ ਉਸ ਖਿੱਤੇ ਦੇ ਵਿੱਚ ਸ਼ਾਂਤੀ ਹੋਵੇ ਤਾਂ ਇਹ ਸਮਝੌਤਾ ਸਿਰੇ ਚੜ੍ਹੂਗਾ। ਇਸ ਸਮਝੌਤੇ ਨੇ ਨਾ ਸਿਰਫ ਮੱਧ ਪੂਰਬ ਨੂੰ ਪ੍ਰਭਾਵਿਤ ਕੀਤਾ, ਬਲਕਿ ਦੱਖਣੀ ਏਸ਼ੀਆ ਵਿੱਚ ਵੀ ਇੱਕ ਸੰਦੇਸ਼ ਦਿੱਤਾ ਹੈ। ਭਾਰਤ ਪਾਕਿਸਤਾਨ ਦੇ ਦੇਸ਼ਾਂ ਨੂੰ ਵੀ ਇੱਕ ਸੰਦੇਸ਼ ਦਿੱਤਾ ਹੈ, ਸ਼ਾਂਤੀ ਦਾ ਸੰਦੇਸ਼ ਦਿੱਤਾ ਹੈ। ਟਰੰਪ ਦੇ ਯਤਨਾਂ ਨੇ ਬੇਸ਼ੱਕ ਇੱਕ ਨਵੀਂ ਉਮੀਦ ਤਾਂ ਬਣਾਈ ਹੈ ਦੁਨੀਆ ਦੀ, ਨਵੀਂ ਉਮੀਦ ਜਾਗੀ ਹੈ ਲੋਕਾਂ ਦੇ ਵਿੱਚ ਕਿ ਹਾਂ, ਇਹ ਬੰਦਾ ਸ਼ਾਂਤੀ ਲਿਆਉਣ ਦੇ ਵਿੱਚ ਯੋਗਦਾਨ ਪਾ ਰਿਹਾ ਹੈ। ਪਰ ਗੱਲ ਉੱਥੇ ਨਿਬੜਦੀ ਹੈ ਲਾਗੂ ਕਰਨ ਤੇ, ਕੀ ਇਹ ਲਾਗੂ ਹੋ ਪਾਵੇਗਾ, ਸਹੀ ਸ਼ਬਦਾਂ ਦੇ ਵਿੱਚ ਸਿਰੇ ਚੜ੍ਹ ਪਾਵੇਗਾ, ਇਹ ਸਾਰਿਆਂ ਦੇ ਮਨ 'ਚ ਸਵਾਲ ਹੈ। ਪਰ ਇੱਕ ਕੋਸ਼ਿਸ਼ ਬਹੁਤ ਵਧੀਆ ਹੈ ਜਾਨਾਂ ਬਚਾਉਣ ਲਈ, ਵਿਸ਼ਵ ਨੂੰ ਸ਼ਾਂਤੀ ਦੇ ਮੰਚ ਤੇ ਲਿਆਉਣ ਲਈ, ਵਿਸ਼ਵ ਦੇ ਵਿੱਚ ਇੱਕ ਸਾਰੇ ਦੇਸ਼ਾਂ ਨੂੰ ਮਨੁੱਖਤਾ ਦੇ ਪ੍ਰਤੀ ਇਕੱਠੇ ਕਰਨ ਦੇ ਲਈ ਤੇ ਇੱਕ ਦੂਜੇ ਦੇ ਸਤਿਕਾਰ ਵਿੱਚ ਲਿਆਉਣ ਦੇ ਲਈ ਇੱਕ ਬਹੁਤ ਵੱਡਾ ਇੱਕ ਯਤਨ ਹੈ। ਉਮੀਦ ਹੈ ਕਿ ਇਹ ਯਤਨ ਕਾਰਗਰ ਸਾਬਤ ਹੋਵੇਗਾ, ਉਮੀਦ ਹੈ ਕਿ ਇਹ ਯਤਨ ਸਿਰੇ ਚੜ੍ਹੂਗਾ। ਬਹੁਤ ਬਹੁਤ ਧੰਨਵਾਦ।